ਰਿਸ਼ਤਾ ਲੱਭੋ ਹੁਣ ਡਿਜੀਟਲ ਤਰੀਕੇ ਦੇ ਨਾਲ, ਬਿਨਾਂ ਕਿਸੇ ਟੈਨਸ਼ਨ ਤੇ ਵਿਚੋਲੇ ਤੋਂ। ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਆਪਣਾ ਚੰਗਾ ਬਿਜ਼ਨਸ ਕਰਦੇ ਮੁੰਡੇ ਦਾ ਰਿਸ਼ਤਾ ਹੈ। ਜਾਣਕਾਰੀ ਕਰੋ ਨੋਟ। ਏਰੀਆ ਹਨੂਮਾਨਗੜ੍ਹ, ਗੋਤ ਖੋਸਾ। ਮੁੰਡੇ ਦੀ ਪੜ੍ਹਾਈ graduation business management, date of birth November 1995, ਕੱਦ 6 ਫੁੱਟ। ਪਰਿਵਾਰ ਕੋਲੇ ਜ਼ਮੀਨ ਦੇ 30 ਕਿੱਲੇ ਪਲੱਸ 30 ਸ਼ਹਿਰ ਦੇ ਵਿੱਚ ਦੁਕਾਨਾਂ ਤੇ ਹੋਰ ਵੀ ਸ਼ਹਿਰੀ ਪ੍ਰਾਪਰਟੀ। ਮੁੰਡੇ ਦੇ ਇੱਕ ਭਰਾ, ਪਿਤਾ ਦਾ ਆਪਣਾ ਚੰਗਾ ਬਿਜ਼ਨਸ। ਮੁੰਡਾ ਬਿਜ਼ਨਸ ਕਰਦਾ ਹੈ, ਚੰਗੀ ਇਨਕਮ, ਵੈਲ ਸੈਟਲਡ ਫੈਮਿਲੀ ਤੋਂ ਮੁੰਡਾ ਬਿਲੋਂਗ ਕਰਦਾ। ਕਟਿੰਗ ਵਾਲਾ ਬਿਲਕੁਲ ਸੁੱਧ ਵੈਸ਼ਨੂੰ ਮੁੰਡਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ, ਖਾਨਦਾਨੀ ਪਰਿਵਾਰ ਤੋਂ ਸੋਹਣੀ ਤੇ ਸਮਝਦਾਰ ਕੁੜੀ ਹੋਵੇ। ਕੁੜੀ ਦਾ ਕੱਦ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।